ਦੇਖਦੇ ਹਾਂ, ਬਟ ਸ਼ੁਰੂ ਤੋਂ ਸਾਡੇ ਮੰਮੀ ਪਾਪਾ ਨੇ ਤਾਰਕ ਮਹਿਤਾ ਹੀ ਦਿਖਾਇਆ, ਤਾਂ ਸ਼ੁਰੂ ਤੋਂ ਇੱਕ ਆਦਤ ਬਣ ਗਈ ਹੈ ਕਿ ਨਹੀਂ, ਰੋਟੀ ਖਾਣ ਟਾਈਮ ਦੇਖਣਾ ਤਾਰਕ ਮਹਿਤਾ ਹੀ ਹੈ, ਤਾਂ ਹੀ ਉਹ ਇੱਕ ਅਲੱਗ ਜਿਹਾ ਬਣਿਆ ਰਹਿੰਦਾ ਉਹ।
भी मैंने देखा है, बट सोढी के साथ है एक फीलिंग है, बचपन से देखा है। हाँ, अटैचमेंट है।
Punjab ਵੈਸੇ as compare to other states, Punjab ਫਿਰ ਵੀ ਸਪੋਰਟਸ ਤੇ ਬਹੁਤ ਵਧੀਆ ਕਰ ਰਿਹਾ ਹੈ। ਤੇ ਸਾਡੇ ਕ੍ਰਿਕਟ ਤੁਸੀਂ ਦੇਖ ਲਓ, ਇਹ ਅਰਸ਼ਦੀਪ ਸਿੰਘ ਹੋ ਗਏ, ਜ਼ਿਆਦਾਤਰ ਸਾਰੇ ਕ੍ਰਿਕਟਰ ਸਾਡੇ Punjab ਦੇ ਹੀ ਨੇ। ਨਹੀਂ, ਬਹੁਤ ਅੱਛਾ ਲੱਗਿਆ ਉਹਨਾਂ ਨੂੰ ਦੇਖ ਕੇ ਇੱਥੇ। ਤੇ ਅਸੀਂ ਹੁਣੇ ਹੈਗੇ ਆ ਇਹ ਵੀਰ ਜੀ ਮਲਾਈ ਚਾਪ, ਇਹ ਦੁੱਗਰੀ ਵਾਲੇ ਉੱਥੇ, ਤੇ ਬਹੁਤ ਵਧੀਆ ਲੱਗਿਆ ਉਹਨਾਂ ਨੂੰ। ਅਸੀਂ ਇੱਥੇ ਆਉਂਦੇ ਰਹਿੰਦੇ ਆ ਖਾਣ ਪੀਣ।
ਬਿਲਕੁਲ, ਲੁਧਿਆਣੇ ਦੇ ਵੀਰ ਜੀ ਚਾਂਪ ਦੀ ਸ਼ਾਪ ਤੇ ਮੌਜੂਦ ਹਾਂ। ਸੋ ਇੱਥੇ ਸਾਡੇ ਨਾਲ ਨਿਊ ਜਨਰੇਸ਼ਨ ਦੇ ਕਪਲ ਮੌਜੂਦ ਹੈ, ਸੋ ਗੱਲਬਾਤ ਕਰਦੇ ਆ। ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
क्या नाम है मैडम आपका?
गुरबानी।
गुरबानी मैम, कहाँ पे पहुंचे और क्या कुछ खाने आए हो या वैसे आए हो आज? आप कैसे आए हो यहाँ?
नहीं, हम गुरचरण सिंह सोढी को मिलने आए हैं, वीर जी मलाई चाप, opposite Burger King, Phase 1, Dugri.
ओ वेरी गुड। अच्छा जी, उसके साथ कपिल शर्मा का मशहूर चेहरा भी आया है। अच्छा, आपने स्पेशल सोढी साहब का नाम लिया, क्या कारण है?
क्योंकि हम उन्हें बचपन से देखते आ रहे हैं।
अच्छा जी।
ओजी शो तारक मेहता।
ओ वेरी गुड। कौन सा आपको उनका कोई डायलॉग या क्या याद है कुछ?
ये कट करो, कट।
कोई बात नो करनी नहीं, चलने तो चलने तो यही तो चलना है, यही जी नेचुरल तो जल्दी नहीं होती। कुछ याद है?
ਸਿੱਧਾ ਸੁਣਾ ਡਾਇਲੋਗ।
ਛੱਡਾਂਗਾ ਨਹੀਂ।
ਹਾਂ, ਛੱਡਾਂਗਾ ਨਹੀਂ।
हाँ, ओ वेरी गुड, वेरी ਛੱਡਾਂਗਾ। ਸੋ ਮੈਂ
OG Tarak Mehta fan.
ਅੱਛਾ ਜੀ, ਤੁਸੀਂ ਇਹ ਅੱਛਾ ਇਹ ਸਤਿ ਸ਼੍ਰੀ ਅਕਾਲ, ਕੀ ਨਾਮ ਵੀਰਾ ਜੀ?
OG। हाँ, ये तो इसकी हिस्ट्री ਦੇਖ ਲਓ YouTube
ਮੇਰਾ ਗੁਰਦਿੱਤ ਸਿੰਘ।
ਕਿਹੜੀ ਜਗ੍ਹਾ ਤੁਸੀਂ ਆਏ ਹੋ ਔਰ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਅੱਜ ਸਾਡੇ Punjabi ਇੰਡਸਟਰੀ ਦੇ ਮਸ਼ਹੂਰ ਸੋਢੀ ਸਾਹਿਬ, ਜਿਨ੍ਹਾਂ ਦੀ ਪਹਿਚਾਣ ਯੂਥ ਨੂੰ, ਬੱਚਿਆਂ ਨੂੰ ਵੀ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਨਹੀਂ, ਬਹੁਤ ਅੱਛਾ ਲੱਗਿਆ ਉਹਨਾਂ ਨੂੰ ਦੇਖ ਕੇ ਇੱਥੇ। ਤੇ ਅਸੀਂ ਹੁਣੇ ਹੈਗੇ ਆ ਇਹ ਵੀਰ ਜੀ ਮਲਾਈ ਚਾਪ, ਇਹ ਦੁੱਗਰੀ ਵਾਲੇ ਉੱਥੇ, ਤੇ ਬਹੁਤ ਵਧੀਆ ਲੱਗਿਆ ਉਹਨਾਂ ਨੂੰ। ਅਸੀਂ ਇੱਥੇ ਆਉਂਦੇ ਰਹਿੰਦੇ ਆ ਖਾਣ ਪੀਣ।
ਠੀਕ ਹੈ, ਕਿਵੇਂ ਦਾ ਇਹਨਾਂ ਦੀ ਕੁਆਲਿਟੀ ਕਿਵੇਂ ਦੀ ਹੈ?
ਇਹ ਬਹੁਤ ਵਧੀਆ ਇਹਨਾਂ ਦੀ ਚਾਪ।
ਗੁੱਡ ਹੈ।
ਹਾਂਜੀ।
ਔਰ ਇੱਥੇ ਜਿਹੜੇ ਨਾਲ ਉਹਨਾਂ ਦੇ ਕੋਈ ਲਾਫਿੰਗ ਕਮੇਡੀਅਨ ਵੀ ਆਏ ਹੋ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਪਿਲ ਸ਼ਰਮਾ ਦੇਖਦੇ ਹਾਂ, ਬਟ ਸ਼ੁਰੂ ਤੋਂ ਸਾਡੇ ਮੰਮੀ ਪਾਪਾ ਨੇ ਤਾਰਕ ਮਹਿਤਾ ਹੀ ਦਿਖਾਇਆ, ਤਾਂ ਸ਼ੁਰੂ ਤੋਂ ਇੱਕ ਆਦਤ ਬਣ ਗਈ ਹੈ ਕਿ ਨਹੀਂ, ਰੋਟੀ ਖਾਣ ਟਾਈਮ ਦੇਖਣਾ ਤਾਰਕ ਮਹਿਤਾ ਹੀ ਹੈ, ਤਾਂ ਹੀ ਉਹ ਇੱਕ ਅਲੱਗ ਜਿਹਾ ਬਣਿਆ ਰਹਿੰਦਾ ਉਹ।
ਕਿਆ ਬਾਤ ਹੈ, ਬੜਾ ਵਧੀਆ ਸੁਨੇਹਾ ਦਿੱਤਾ ਹੈ, ਪੰਜਾਬੀਆਂ ਦੀ ਸੋਚ, ਸਟਾਈਲ ਸਭ ਅਲੱਗ ਹੈ। ਹਾਂਜੀ, ਤੁਸੀਂ ਕੀ ਕਹਿ ਰਹੇ ਸੀ ਸੋਢੀ ਭਾਜੀ ਬਾਰੇ?
ਹਾਂ, ਮੈਂ ਕਹਿ ਰਹੀ ਸੀ ਕਿ ਇਹ ਫੈਨ ਹੈ ਸੋਢੀ ਬਾਜੀ ਦਾ ਔਰ ਮੈਂ ਵੀ ਹੈਗੀ, ਪਰ ਇਹ ਬਹੁਤ ਜ਼ਿਆਦਾ ਹੈ।
ਤੁਸੀਂ ਨਹੀਂ ਅਜੇ? ਜ਼ਿਆਦਾ ਹੈ।
ਮਤਲਬ ਇਹਦੀ YouTube ਤੁਸੀਂ ਹਿਸਟਰੀ ਵੇਖ ਲਓ, ਹਿਸਟਰੀ ਤਾਂ ਹਰ ਜਗ੍ਹਾ ਤਾਰਕ ਮਹਿਤਾ, ਤਾਰਕ ਮਹਿਤਾ, ਤਾਰਕ ਮਹਿਤਾ।
ਮਤਲਬ ਇੰਨੇ ਜ਼ਿਆਦਾ ਮਤਲਬ ਫੈਨ ਨੇ, ਤਾਂ ਹੀ ਫੈਨ ਫੋਲੋਇੰਗ ਕਰਦੇ ਪਹੁੰਚੇ ਨੇ ਅੱਜ।
ਰੋਟੀ ਵੇਖਦੇ, ਕੁਝ ਵੀ ਕਰਦੇ, ਤਾਰਕ ਮਹਿਤਾ।
ਉਹ ਗਲਤ ਹੈ, ਰੋਟੀ ਖਾਂਦੇ ਨਹੀਂ ਦੇਖਣਾ ਚਾਹੀਦਾ ਆਪਾਂ ਨੂੰ, ਸਹੀ ਤਰ੍ਹਾਂ ਬੋਡੀ ਨੂੰ ਉਹਦਾ ਰਿਜ਼ਲਟ ਚਾਹੀਦਾ, ਮਿਲਣਾ ਨਹੀਂ। ਕੀ ਕਹਿਣਾ ਚਾਹੁੰਦੇ ਯੂਥ ਨੂੰ, ਲੜਕੀਆਂ ਨੂੰ ਸਪੈਸ਼ਲ ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹੋ?
ਸੁਨੇਹਾ, ਲੁਧਿਆਣੇ ਦੇ ਵਿੱਚ ਜਿੱਦਾਂ ਸੋਸ਼ਲ ਮੀਡੀਆ ਦਾ ਦੌਰ ਚੱਲ, ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਉਹ ਫੋਨ ਵੱਲ ਹੋ ਰਹੇ ਨੇ, ਸਟੱਡੀ ਪੜ੍ਹਾਈ ਤੋਂ ਬੜਾ ਅਵਾਇਡ, ਸਪੋਰਟਸ ਤੋਂ ਦੂਰ, ਉਹਦੇ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਮਝਦਾਰ ਯੂਥ ਨੂੰ?
ਹਾਂ, ਗੁੱਡ, ਅਪਡੇਟਡ ਰਹਿਣਾ ਚਾਹੀਦਾ ਹੈ, ਅਪਡੇਟਡ ਰਹਿਣਾ ਚਾਹੀਦਾ ਬਸ ਹੋਰ।
ਮੈਨੂੰ ਲੱਗਦਾ ਤੁਸੀਂ ਆਪ ਹੀ ਫੋਨ ਦੇ ਇਸ ਲਈ ਜੋ ਹਾਂਜੀ, ਕੀ ਕਰ ਰਹੇ ਹੋ ਤੁਸੀਂ? ਕੀ ਸਟੱਡੀ ਵਗੈਰਾ ਕੀ ਕਰ ਰਹੇ ਹੋ ਮੈਡਮ?
अभी ग्रेजुएशन कंप्लीट हुई है मेरी, अभी एनिमेशन के कोर्स के लिए परस्यू कर रही हूँ।
ਠੀਕ ਹੋ ਗਿਆ। Ludhiana ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀਰ ਜੀ ਚਾਂਪ ਬਾਰੇ?
भैया, ये तो कुछ ज़्यादा मोटिवेशनल हो गया, सोचना पड़ेगा।
ਸੋਚਣਾ ਪੜੇਗਾ। ਸੋ ਬਿਲਕੁਲ ਥੋੜਾ ਜੀ ਸੋਚ ਹੋ ਰਹੀ ਹੈ।
तो भैया।
ਪਰ ਨਹੀਂ, ਕੱਟ ਸਾਡਾ ਕੁਝ ਨਹੀਂ ਹੋਣਾ ਮੈਡਮ, ਜੋ ਬੋਲਣਾ ਬੋਲ ਦੋ ਥੋੜਾ ਸਾਡਾ।
ਅਰੇ ਮੈਂ ਕੀ ਬੋਲਾਂ ਭਈਆ?
ਜੋ ਤੁਹਾਡੇ ਮਨ 'ਚ ਥੋਟ ਰਿਐਲਿਟੀ ਆ ਰਿਹਾ, ਉਹੀ ਬੋਲ ਦੋ, ਸੋਚਣਾ ਨਹੀਂ ਹੈਗਾ, ਬਿਨਾਂ ਸੋਚੇ ਬੋਲੋ।
ਐਸ ਕੰਪੇਅਰ ਟੂ ਅਲੱਗ ਚਾਂਪ ਵਾਲੇ ਬਹੁਤ ਵਧੀਆ ਹੈ।
ਨਹੀਂ, ਉਹ ਕਹਿ ਰਹੇ Ludhiana ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਯੂਥ ਦੇ?
ਹਾਂ, ਕੀ कंफ्यूजन किस चीज ਦੀ?
हाँ, क्या बोलूँ, क्या बोलूँ उसमें?
नहीं, जो आ रहा मन में वो सोचो मत, धड़ाक से बोल दो।
घूमते रहो, खाते रहो।
अच्छा, घूमते रहो। अभी जो आपने स्पेशली चंदू चाय वाले से फोटो करानी है, सोढी साहब से?
सोडी।
ਸੋਢੀ ਸੇ। ਸੋ ਬਿਲਕੁਲ ਬੜੀ ਵਧੀਆ ਸੋਚ ਹੈ, ਠੋਕ ਕੇ ਦੇ ਰਹੇ ਆ। ਅਸੀਂ ਸਟੋਰੀ ਚਲਾਣੀ, ਅਸੀਂ ਪੋਸਟ ਚਲਾਣੀ ਹੈ।
नहीं, चंदू जो है, चंदू <laughs> नहीं।
ਹਾਂ ਜੋ ਸੋ ਬਿਲਕੁਲ ਬੜਾ ਵਧੀਆ।
नहीं, वो भी, उनको भी मैंने देखा है, बट सोडी के साथ है एक फीलिंग है, बचपन से देखा है।
एक फीलिंग अटैचमेंट है, हाँ, अच्छा लग रहा, हाँ बिल्कुल।
हाँ, अटैचमेंट है।
और उनके साथ हमारी भी कोशिश रही थी आपको मिलवाए और बताएं भी स्पेशल ਭਾਜੀ ਤੇ ਮੈਡਮ।
और आपने प्रॉमिस किया था आप मिलो।
ਮੈਂ ਕਿਹਾ 100% ਵੀ ਸਾਡੀ ਗੱਲ ਹੋਈ ਸੀ ਵੀ ਭਾਜੀ ਤਾਂ ਬਹੁਤ ਵੱਡੇ ਫੈਨ ਨੇ, ਪਰ ਮੈਡਮ ਨੇ ਤਾਂ ਸ਼ਰੇਆਮ ਕੈਮਰੇ 'ਚ ਕਹਿਤਾ ਚੰਦੂ ਜੀ ਨੂੰ, ਚੰਦੂ ਓ।
भैया।
ਸੋ ਬਿਲਕੁਲ ਨੋ, don't worry, ਐਸਾ ਕੁਝ ਨਹੀਂ ਹੋਏਗਾ, ये वो जर्नी की नॉर्मल बात है। और बच्चे तो स्टडी के बारे में क्या देना चाहिए, जो लड़कियां हैं उनको क्या देना चाहते हो?
भैया, बस करो।
ਓਕੇ, ਸੋ ਬਿਲਕੁਲ ਵਧੀਆ ਰਿਜ਼ਲਟ ਦੇ ਰਹੇ ਨੇ, ਵਧੀਆ ਜਵਾਬ ਦਿੱਤਾ ਇਹਨਾਂ ਨੇ। ਸੋ ਆਖਿਰ 'ਚ ਮੇਰਾ ਤੁਹਾਡੇ ਨਾਲ ਇੱਕ ਸਵਾਲ ਹੈ ਸਪੋਰਟਸ ਬਾਰੇ, Punjab ਦੇ ਜੋ ਹਾਲਾਤ ਚੱਲਦੇ ਪਏ, ਕੀ ਕਹਿਣਾ ਚਾਹੁੰਦੇ ਹੋ ਸਪੋਰਟਸ ਬਾਰੇ?
ਨਹੀਂ, Punjab ਵੈਸੇ as compare to other states Punjab ਫਿਰ ਵੀ ਸਪੋਰਟਸ ਤੇ ਬਹੁਤ ਵਧੀਆ ਕਰ ਰਿਹਾ ਹੈ। ਤੇ ਸਾਡੇ ਕ੍ਰਿਕਟ ਤੁਸੀਂ ਦੇਖ ਲਓ, ਇਹ ਅਰਸ਼ਦੀਪ ਸਿੰਘ ਹੋ ਗਏ, ਜ਼ਿਆਦਾਤਰ ਸਾਰੇ ਕ੍ਰਿਕਟਰ ਸਾਡੇ Punjab ਦੇ ਹੀ ਨੇ।
Good good.
ਹਾਂਜੀ।
ਸੋ ਬਿਲਕੁਲ ਬੜਾ ਵਧੀਆ ਸੁਨੇਹਾ, Punjab ਦੇ ਉੱਤੇ ਜਿਹੜਾ ਕਲੰਕ ਲੱਗ ਰਿਹਾ ਚਿੱਟੇ ਦਾ, ਸੋ ਬਿਲਕੁਲ ਸਾਫ਼ ਹੋ ਰਿਹਾ ਹੈ ਤੇ Punjab ਦਾ ਯੂਥ ਅੱਗੇ ਵਧ ਰਿਹਾ। ਸੋ ਇਸ ਤਰ੍ਹਾਂ ਦੀ ਨਵੀਂ ਅਪਡੇਟ ਨਾਲ ਸਾਡੇ ਨਾਲ ਜੁੜੇ ਰਹੋ, ਤਦ ਤੱਕ ਮੈਨੂੰ ਦਿਓ ਇਜਾਜ਼ਤ।